Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਬੀਤੇ ਦਿਨੀ ਕੈਨੇਡਾ ਦੇ ਸੂਬੇ ਕੈਲਗਰੀ ਦੇ ਰੇਲਵੇ ਸਟੇਸ਼ਨ ਤੋਂ ਇੱਕ ਪੰਜਾਬੀ ਕੁੜੀ ਦੀ ਵੀਡੀਓ ਵਾਇਰਲ ਹੁੰਦੀ ਹੈ, ਜਿਸ ਵੀਡੀਓ ਦੇ ਵਿੱਚ ਇੱਕ ਸ਼ਖਸ ਦੇ ਵੱਲੋਂ ਕੁੜੀ ਦੇ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈ, ਛੇੜਛਾੜ ਕੀਤੀ ਜਾਂਦੀ ਹੈ, ਨਾਲ ਦੇ ਨਾਲ ਫੋਨ ਵਗੈਰਾ ਵੀ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਹੈਰਾਨੀ ਦੀ ਗੱਲ ਇੱਥੇ ਇਹ ਨਜ਼ਰ ਆਉਂਦੀ ਆ ਉਸ ਵੀਡੀਓ ਦੇ ਵਿੱਚ ਕਿ ਉੱਥੇ ਖੜ੍ਹੇ ਲੋਕ ਇਹ ਸਾਰਾ ਜਿਹੜਾ ਤਮਾਸ਼ਾ ਦੇਖਦੇ ਰਹਿੰਦੇ ਆ, ਕੋਈ ਵੀ ਉਸ ਪੰਜਾਬੀ ਕੁੜੀ ਦੀ ਮਦਦ ਕਰਨ ਦੇ ਲਈ ਨਹੀਂ ਜਾਂਦਾ ਹੈਗਾ। ਪਰ ਹੁਣ ਇਸ ਦੇ ਵਿੱਚ ਇੱਕ ਨਵਾਂ ਮੋੜ ਆਇਆ ਹੈ। ਦੱਸ ਦਈਏ ਕਿ ਕੈਨੇਡਾ ਦੇ ਕੈਲਗਰੀ ਸੂਬੇ ਦੀ ਪੁਲਿਸ ਨੇ ਉਸ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਹੈ। ਪੂਰੀ ਖਬਰ ਕੀ ਹੈ, ਉਹ ਤੁਹਾਨੂੰ ਅਸੀਂ ਇੱਕ ਵਾਰੀ ਪੜ੍ਹ ਕੇ ਸੁਣਾ ਦਿੰਦੇ ਹਾਂ। ਬੀਤੇ ਦਿਨੀ ਸੋਸ਼ਲ ਮੀਡੀਆ ਉੱਤੇ ਕੈਲਗਰੀ ਦੀ ਇੱਕ ਵੀਡੀਓ ਵਾਇਰਲ ਹੋਈ ਸੀ। ਇਸ ਵੀਡੀਓ ਵਿੱਚ ਇੱਕ ਸ਼ਖਸ ਭਾਰਤੀ ਮੂਲ ਦੀ ਵਿਦਿਆਰਥਣ ਨਾਲ ਹੱਥੋਂ-ਪਾਈ ਕਰਦਾ ਨਜ਼ਰ ਆ ਰਿਹਾ ਸੀ। ਹਾਲਾਂਕਿ ਹੁਣ ਇਸ ਮਾਮਲੇ ਵਿੱਚ ਜਾਣਕਾਰੀ ਆ ਰਹੀ ਹੈ ਕਿ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ। ਕੈਨੇਡਾ ਦੇ ਕੈਲਗਰੀ ਵਿੱਚ ਇੱਕ ਵਿਅਕਤੀ ਨੇ ਟ੍ਰੇਨ ਸਟੇਸ਼ਨ ਤੇ ਪਲੇਟਫਾਰਮ ਤੇ ਇੱਕ ਪੰਜਾਬੀ ਲੜਕੀ ਤੇ ਹਮਲਾ ਕੀਤਾ ਹੈ। ਕੈਲਗਰੀ ਪੁਲਿਸ ਵੱਲੋਂ ਇਕੱਤੀ ਸਾਲਾਂ ਬ੍ਰੇਡਨ ਜੋਸਫ ਜੇਮਜ਼ ਨੂੰ ਗ੍ਰਿਫਤਾਰ ਕੀਤਾ ਹੈ। ਕੁੜੀ ਵੱਲੋਂ ਪੁਲਿਸ ਨੂੰ ਬਿਆਨ ਦਿੱਤਾ ਗਿਆ ਹੈ ਤੇ ਪੁਲਿਸ ਨੇ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਤੇਈ ਮਾਰਚ ਦਿਨ ਐਤਵਾਰ ਨੂੰ ਦੁਪਹਿਰ ਕਰੀਬ ਇੱਕ ਵਜੇ ਕੇ ਚਾਲੀ ਮਿੰਟ ਤੇ ਇੱਕ ਕੁੜੀ ਨਾਲ ਕੈਲਗਰੀ ਦੇ third street S E C train station ਤੇ ਇੱਕ ਸ਼ਖਸ ਨੇ ਕੁੜੀ ਦੇ ਮੂੰਹ ਤੇ ਪਾਣੀ ਡੋਲ੍ਹਿਆ, ਉਹਦੇ ਨਾਲ ਖਿੱਚ ਧੂਹ ਕੀਤੀ ਅਤੇ ਉਹਦੇ ਤੋਂ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ ਅਤੇ ਫਿਰ ਮੌਕੇ ਤੇ ਚਲਾ ਗਿਆ, ਜੋ ਕਿ ਵੀਡੀਓ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ। ਬਿਆਨਾਂ ਤੇ ਪੁੱਛਗਿੱਛ ਦੇ ਆਧਾਰ ਤੇ ਇਕੱਤੀ ਸਾਲਾਂ ਬ੍ਰੇਡਨ ਜੋਸਫ ਜੇਮਜ਼ ਫਰੈਂਚ ਨੂੰ ਈਸਟ ਵਿਲੇਜ ਤੋਂ ਪੱਚੀ ਮਿੰਟਾਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਉਸ ਉੱਤੇ ਲੁੱਟ ਖੋਹ ਦਾ ਮਾਮਲਾ ਦਰਜ ਕੀਤਾ ਗਿਆ। ਹਾਲਾਂਕਿ ਪੁਲਿਸ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਕਿ ਇਹ ਮਾਮਲਾ ਨਸਲੀ ਤੌਰ ਤੇ ਪ੍ਰੇਰਿਤ ਨਹੀਂ ਜਾਪਦਾ ਹੈ, ਪਰ ਫਿਰ ਵੀ ਅਸੀਂ ਹਰ ਐਂਗਲ ਤੋਂ ਜਾਂਚ ਕਰ ਰਹੇ ਹਾਂ। ਕੈਲਗਰੀ ਪੁਲਿਸ ਨੇ ਅੱਗੇ ਕਿਹਾ ਕਿ ਪੀੜਤ ਕੁੜੀ ਬਿਲਕੁਲ ਠੀਕ ਹੈ ਅਤੇ ਨਿੱਜਤਾ ਦੀ ਮੰਗ ਕਰ ਰਹੀ ਹੈ। ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਦਸ਼ਮੇਸ਼ ਦਰਬਾਰ ਗੁਰਦੁਆਰਾ ਸਾਹਿਬ ਕੈਲਗਰੀ ਵੱਲੋਂ ਇਸ ਮਾਮਲੇ ਦੀ ਪੈਰਵੀ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਕੈਲਗਰੀ ਦੀ ਪੁਲਿਸ ਨੇ ਪੱਚੀ ਮਿੰਟ ਦੇ ਅੰਦਰ ਜਿਹੜਾ ਵਾ ਉਹ ਬੰਦਾ ਫੜ ਲਿਆ, ਯਾਨੀ ਕਿ ਉਹ ਪੁਲਿਸ ਪ੍ਰਸ਼ਾਸਨ ਦੀ ਵੀ ਪ੍ਰਸ਼ੰਸਾ ਕਰਨੀ ਬਣਦੀ ਹੈ ਜਿਨ੍ਹਾਂ ਨੇ ਇੰਨੇ ਘੱਟ ਸਮੇਂ ਦੇ ਵਿੱਚ ਉਸ ਦੋਸ਼ੀ ਨੂੰ ਫੜਿਆ। ਨਾਲ ਦੇ ਨਾਲ ਇੱਥੇ ਇੱਕ ਜਿਹੜੀ ਬੇਨਤੀ ਅਸੀਂ ਆਪਣੇ ਬਿਹਾਫ ਤੇ ਵੀ ਕਰਨਾ ਚਾਹਾਂਗੇ ਕਿ ਉੱਥੇ ਜਿਸ ਤਰ੍ਹਾਂ ਦੇ ਨਾਲ ਵੀਡੀਓ 'ਚ ਆਪਾਂ ਵੀ ਤਸਵੀਰ ਦੇਖੀ ਹੈ ਕਿ ਕੁੜੀ ਦੇ ਨਾਲ ਉਸ ਸ਼ਖਸ ਨੇ ਛੇੜਛਾੜ ਕੀਤੀ ਹੈ, ਬਦਤਮੀਜ਼ੀ ਕੀਤੀ ਹੈ, ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਪਰ ਕੋਈ ਵੀ ਉਸ ਕੁੜੀ ਦੀ ਮਦਦ ਦੇ ਲਈ ਅੱਗੇ ਨਹੀਂ ਆਇਆ। ਸੋ ਬੇਗਾਨੇ ਸੂਬਿਆਂ ਦੇ ਵਿੱਚ, ਬੇਗਾਨੇ ਦੇਸ਼ਾਂ ਦੇ ਵਿੱਚ ਆਪਣੇ ਭਾਰਤੀ, ਆਪਣੇ ਪੰਜਾਬੀ ਰਹਿੰਦੇ ਨੇ, ਉੱਥੇ ਵੱਸਦੇ ਨੇ, ਪਰ ਕਈ ਵਾਰੀ ਆਪਸ ਦੇ ਵਿੱਚ ਵੀ ਉਹਨਾਂ ਦਾ ਮੇਲ ਨਹੀਂ ਹੁੰਦਾ। ਸੋ ਅਸੀਂ ਵੀ ਇਹੀ ਬੇਨਤੀ ਕਰਾਂਗੇ ਆਪਣੇ ਬਿਹਾਫ ਤੇ ਕਿ ਜ਼ਰੂਰ ਇੱਕ ਦੂਜੇ ਦੀ ਮਦਦ ਦੇ ਲਈ ਅੱਗੇ ਆਇਆ ਕਰੋ। ਪਰ ਇੱਥੇ ਜਿਹੜੀ ਹੁਣ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਬੀਤੇ ਦਿਨੀ ਜਿਹੜੀ ਹੈ ਇੱਕ ਕੁੜੀ ਦੇ ਨਾਲ, ਪੰਜਾਬੀ ਕੁੜੀ ਦੇ ਨਾਲ ਕੈਲਗਰੀ ਰੇਲਵੇ ਸਟੇਸ਼ਨ ਦੇ ਉੱਤੇ ਇੱਕ ਸ਼ਖਸ ਵੱਲੋਂ ਬਦਤਮੀਜ਼ੀ ਕੀਤੀ ਗਈ। ਵੀਡੀਓ ਇੰਨੀ ਤੇਜ਼ੀ ਦੇ ਨਾਲ ਵਾਇਰਲ ਹੋਣ ਲੱਗੀ ਕਿ ਪੰਜਾਬ ਦੇ ਵਿੱਚ, ਭਾਰਤ ਦੇਸ਼ ਦੇ ਵਿੱਚ ਵੀ ਇਸ ਵੀਡੀਓ ਦੀ ਖੂਬ ਚਰਚਾ ਜਿਹੜੀ ਆ ਹੋਣ ਲੱਗੀ ਔਰ ਗ੍ਰਿਫਤਾਰੀ ਦੀ ਮੰਗ ਉਸ ਸ਼ਖਸ ਦੀ ਹੋਣ ਲੱਗੀ। ਤਾਂ ਕੈਲਗਰੀ ਦੀ ਪੁਲਿਸ ਨੇ ਪੱਚੀ ਮਿੰਟਾਂ ਦੇ ਅੰਦਰ ਅੰਦਰ ਜਿਹੜਾ ਉਹ ਬੰਦਾ ਫੜਿਆ ਤੇ ਮੁਕੱਦਮਾ ਜਿਹੜਾ ਵਾ ਉਹ ਦਰਜ ਕੀਤਾ, ਉਹਦੇ ਉੱਤੇ ਲੁੱਟ ਖੋਹ ਦਾ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ ਹੈ। ਤੁਸੀਂ ਇਸ ਖਬਰ ਦੇ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਬਣੇ ਰਹੋ ਸਾਡੇ ਨਾਲ। ਧੰਨਵਾਦ।